ਜ਼ਿਲ੍ਹੇ ਦੇ ਪਿੰਡ ਦੀਵਾ ਗੰਡੂਆ ਦੇ ਸਾਬਕਾ Sarpanch ਨੂੰ ਪਿੰਡ ਦਾ ਵਿਕਾਸ ਕਰਵਾਉਣਾ ਮਹਿੰਗਾ ਪਿਆ ਹੈ, ਜਦੋਂ ਉਸ ਦੀ ਜ਼ਮੀਨ ਦੀ ਨਿਲਾਮੀ ਉਕਤ ਸਿਆਸੀ ਦਬਾਅ ਹੇਠ ਆ ਕੇ ਪ੍ਰਸ਼ਾਸਨ ਵੱਲੋਂ ਕਰਵਾ ਦਿੱਤੀ ਗਈ। ਸਾਬਕਾ Sarpanch ਬਿੱਕਰ ਸਿੰਘ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਪ੍ਰੈਸ ਕਾਨਫਰੰਸ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ 9 ਕਨਾਲ 6 ਮਰਲੇ ਦੀ ਜ਼ਮੀਨ 20 ਸਤੰਬਰ ਦੀ ਰਾਤ ਨੂੰ ਭਾਰੀ Police ਫੋਰਸ ਦੀ ਮਦਦ ਨਾਲ ਕਥਿਤ ਸਿਆਸੀ ਦਬਾਅ ਹੇਠ ਗਲਤ ਤਰੀਕੇ ਨਾਲ ਕੁਰਕ ਕਰਨ ਦੇ ਦੋਸ਼ ਲਾਏ ਗਏ। ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
Singh Sarpanch Deewa Gandua, block Amloh, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ Sarpanch ਸੀ। ਇਹਨਾਂ ਨੇ ਮੇਰੇ ਝੂਠੀ Recovery ਪਾਤੀ ਜੀ ਮਿੱਟੀ ਦੀ, ਟੋਬੇ ਦੀ ਪਾ ਕੇ ਜੀ ਇਹਨਾਂ ਨੇ ਮੈਨੂੰ ਨੋਟ ਆਏ ਦੀ ਪਤਾ ਲੱਗਿਆ ਵੀ ਤੇਰੇ ਤੇ ਪੈਸੇ ਪੈ ਗਏ। ਉਹ ਪੈਸੇ ਤੋਂ ਬਾਅਦ ਮੈਂ High Court ਦਾ ਕੇਸ ਲਾਇਆ। High Court ਦੇ ਪਹਿਲਾਂ ਡਾਇਰੈਕਟਰ ਸਾਹਿਬ ਦੇ ਲਾਇਆ, ਡਾਇਰੈਕਟਰ ਸਾਹਿਬ ਨੇ ਸਾਡੇ ਵਿਰੁੱਧ ਕਰਤਾ। ਉਸ ਤੋਂ ਬਾਅਦ ਜੀ ਅਸੀਂ High Court ਲਾਤਾ। High Court 'ਚ ਅਪੀਲ ਵੀ ਹੁੰਦੀ ਹੈ 45 ਦਿਨ ਦੀ। ਇਹ 45 25 ਦਿਨ 'ਚ ਸਾਡੇ ਆ ਕੇ Recovery ਕਰਨ ਲੱਗ ਗਏ। ਸਾਡੇ ਫਰਦ ਦੇ ਨੋਟ ਚੜ੍ਹਾਤਾ 38,55,072 ਰੁਪਈਏ ਦਾ। ਇਹਨਾਂ ਜੀ ਕੱਲ੍ਹ 18 ਤਰੀਕ ਨੂੰ ਸਾਡੇ ਬੋਲੀ ਕਰਨ ਗਏ। ਅਸੀਂ ਉਹ Tehsildar ਸਾਹਿਬ ਨੂੰ ਦੱਸਿਆ ਵੀ ਸਾਡੇ ਜੀ ਕੇਸ ਚੱਲਦਾ, ਉਹ ਮੁੜੇ ਆਏ। ਇਹਨਾਂ ਨੇ ਜੀ ਉਹ Tehsildar ਛੁੱਟੀ 'ਤੇ ਭੇਜ ਕੇ ਮੰਡੀ ਗੋਬਿੰਦਗੜ੍ਹ ਤੋਂ Tehsildar, ਨਾਇਬ Tehsildar ਲਿਆਂਦਾ। ਉਹ ਰਾਤ ਲਿਆ ਕੇ ਸਾਡੇ 7:30 ਵਜੇ, 7 ਵਜੇ ਦੇ ਗੇੜ ਉਹ ਵੀਡੀਓ ਦਫ਼ਤਰ ਬੋਲੀ ਕਰਨ ਲੱਗੇ ਜੀ। ਸਾਨੂੰ ਅੰਦਰ ਵੜਨ ਨਹੀਂ ਦਿੱਤਾ। ਡੀਐਸਪੀ ਸਾਹਿਬ ਬੈਠੇ ਸੀ, ਐਸਐਚਓ, ਬਹੁਤ ਭਾਰੀ ਫੋਰਸ ਦੀ, ਕੁੰਡਾ ਲਾ ਲਿਆ। ਅਸੀਂ ਅੰਦਰ ਵੜ ਗਏ, ਸਾਨੂੰ ਧੱਕੇ ਨਾਲ ਬਾਹਰ ਮਾਰਿਆ, ਸਾਡੇ ਮੋਬਾਈਲ ਖੋਹ ਲਏ। ਉੱਥੇ ਜੀ ਪੱਤਰਕਾਰ ਭਰਾ ਵੀ ਆਏ ਤੇ ਉਹਨਾਂ ਨਾਲ ਵੀ ਇਹਨਾਂ ਨੇ ਬਦਸਲੂਕੀ ਕਰੀ। ਇਹ ਜੀ ਸਾਡੇ ਨਾਲ ਬਹੁਤ ਧੱਕਾ ਹੋਇਆ ਜੀ, ਨਜਾਇਜ਼ ਕਰਿਆ ਜੀ ਇਹਨੇ। ਰਾਤ ਦਾ ਪਤਾ ਨਹੀਂ ਬੋਲੀ ਹੋਈ ਹੈ ਕਿ ਨਹੀਂ ਹੋਈ, ਸੂਤਰਾਂ ਸਾਨੂੰ ਪਤਾ ਲੱਗਦਾ ਜੀ ਬੋਲੀ ਹੋਈ ਹੈ।
ਜਿਹੜਾ ਤੁਸੀਂ ਲੋਨ ਦੀ ਗੱਲ ਕੀਤੀ ਕਿ ਤੁਹਾਡੀ ਫਰਦ ਦੇ ਲੋਨ ਚੜਾਤਾ, ਉਹ ਲੋਨ ਤੁਸੀਂ ਲਿਆ ਹੋਇਆ ਸੀ?
ਨਹੀਂ ਨਹੀਂ, ਉਹ ਇਹਨਾਂ Recovery ਦਾ ਚੜਾਇਆ ਜੀ ਪੰਚਾਇਤ ਵੱਲੋਂ।
ਕਾਹਦੀ Recovery ਕੀ ਹੈ?
ਇਹ ਟੋਬੇ ਦੀ Recovery ਮਿੱਟੀ ਦੀ ਜੀ। ਇਹ ਕਹਿੰਦੇ ਵੀ ਤੁਹਾਡੀ ਮਿੱਟੀ ਤੁਸੀਂ ਕੱਢ ਕੇ ਟੋਬੇ 'ਚੋਂ ਵੇਚੀ ਹੈ। ਬਿਲਕੁਲ ਝੂਠ ਆ ਜੀ, ਅਸੀਂ ਕੋਈ ਨਹੀਂ ਵੇਚੀ।
ਕੌਣ ਕਹਿੰਦਾ ਜੀ, ਕਿਹਨੇ ਕਿਹਾ ਜੀ ਜਿਹੜੀ ਵੇਚੀ ਗਈ?
ਇਹ ਆਪਣੇ ਉਹ ਕਹਿੰਦੇ ਜੀ ਆਪਣੇ ਜੇਈ ਸਾਹਿਬ, ਇੱਕ ਆਪਣੇ ਉੱਥੇ ਫਤਿਹਗੜ੍ਹ ਸਾਹਿਬ ਤੋਂ ਦੀ ਅਫਸਰ ਐਸਡੀਓ। ਅਸੀਂ ਮਿੱਟੀ ਕੱਢੀ ਹੈ, ਸਾਨੂੰ ਗ੍ਰਾਂਟ ਮਿਲੀ ਸੀ 3.5 ਲੱਖ ਰੁਪਈਆ।
ਜੀ ਜੀ।
ਉਹਦੀ 630 ਟਰਾਲੀਆਂ ਕੱਢੀਆਂ ਅਸੀਂ, 630 ਪਾਈਆਂ, ਪਾਰਕ ਬਣਾਇਆ, ਗਰਾਊਂਡ ਬਣਾਇਆ, ਬੀਹੀਆਂ ਬਣਾਈਆਂ, ਮੜੀਆਂ ਬਣਾਈਆਂ, ਉਹਨਾਂ 'ਚ ਮਿੱਟੀ ਪਾਈ ਹੈ ਬਕਾਇਦਾ। ਇਹ ਸਾਡੀਆਂ ਦੋ ਜਗ੍ਹਾ ਮਿਣ ਕੇ ਲੈ ਗਿਆ ਜੀ।
ਜੀ।
ਉਹ ਦੋ ਜਗ੍ਹਾ 'ਚ ਪਾਇਆ, ਦੋ ਜਗ੍ਹਾ ਸਾਡੀਆਂ ਮਿਣੀਆਂ ਨਹੀਂ। ਉਹ ਅਸੀਂ ਪੂਰੀ ਮਿੱਟੀ ਸਹੀ ਕੱਢੀ ਹੈ ਜੀ, ਕੋਈ ਅਸੀਂ ਗਲਤ ਨਹੀਂ ਕੱਢਿਆ, ਕਿਸੇ ਅਸੀਂ ਵੇਚਿਆ ਨਹੀਂ। ਜਿਹੜੇ ਬੰਦੇ ਨੂੰ ਇਹਨੇ ਕਹਿੰਦੇ ਮਿੱਟੀ ਵੇਚੀ ਹੈ, ਉਹਨਾਂ ਨੇ ਵੀ ਸਾਨੂੰ ਐਫੀਡੇਵਿਟ ਦਿੱਤੀ। ਇਹ ਸਾਡੇ ਜਮੀ ਬੇਇਨਸਾਫੀ ਹੋਈ ਹੈ।
ਇਹ ਤੁਹਾਡਾ ਕੋਰਟ 'ਚ ਵੀ ਕੇਸ ਚੱਲਦਾ ਸੀ ਕੋਈ?
High Court ਚੱਲਦਾ ਜੀ ਸਾਡਾ। ਆ 20 ਤਰੀਕ ਦੀ ਜੀ, ਹੁਣ 24 ਹੈ।
ਹਾਂ।
24 ਤਰੀਕ ਦੀ ਤਰੀਕ ਹੈ।
24 ਤਰੀਕ ਹੈ, ਇਹਨਾਂ ਤੋਂ ਰਿਕਾਰਡ ਮੰਗਾਇਆ ਜੀ।
ਕੀ ਲੱਗਦਾ ਤੁਹਾਨੂੰ ਕਿਉਂ ਕੀਤਾ ਗਿਆ ਐਵੇਂ?
ਇਹ ਜੀ ਗੈਰੀ ਵੜਿੰਗ ਆਮ ਪਾਰਟੀ ਦਾ ਐਮਐਲਏ ਹੈ, ਸਾਡੇ ਵਿਰੁੱਧ ਹੈ। ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਾਂ। ਇਹਦੇ ਕਰਕੇ ਸਾਨੂੰ ਇਹ ਬਹੁਤ ਉਹ ਕਰਨਾ ਚਾਹੁੰਦਾ। ਪਹਿਲਾਂ 452 ਦਾ ਮੇਰੇ 'ਤੇ ਪਰਚਾ ਹੀ ਪਾਇਆ ਇਹਨੇ। 2 ਦਿਨ ਮੈਂ ਜੇਲ੍ਹ ਵੀ ਲਾ ਕੇ ਆਇਆ।
22 ਚ। ਇਹ ਬਹੁਤ ਧੱਕਾ ਕਰਿਆ ਜੀ ਇਹਨੇ 20/6/22। ਉਹ ਸਾਡੇ ਮੇਰੇ ਤੇ ਪਰਚਾ ਵੀ ਕਰਾਇਆ 405, ਜਮਾਂ ਹੀ ਝੂਠਾ ਕਰਾਇਆ ਜੀ ਉਹ। ਉਸ ਤੋਂ ਬਾਅਦ ਆ ਮਿੱਟੀ ਦਾ ਝੂਠਾ ਕਰਤਾ ਜੀ। ਹੁਣ ਮਿੱਟੀ ਤੋਂ ਬਾਅਦ ਹੁਣ ਰਾਤ ਜ਼ਬਰਦਸਤੀ ਉੱਥੋਂ ਆਪਣੇ ਗੋਬਿੰਦਗੜ੍ਹ ਵਾਲੇ ਨੂੰ ਲਿਆ ਕੇ ਸਵੇਰੇ ਚਾਰਜ ਦੇ ਕੇ ਉਹ ਤੋਂ ਸਾਡੀ ਬੋਲੀ ਕਰਾਈ। ਰਾਤ ਨੂੰ 7:30 ਵਜੇ ਕਰਾਈ।
ਕਿੰਨੇ ਵਜੇ ਬੋਲੀ ਬੋਲੀ ਕਿੰਨੇ ਵਜੇ ਲਾਈ? ਕੋਈ ਇਹਨਾਂ ਨੇ ਨੋਟਿਸ ਨਹੀਂ ਭੇਜਿਆ ਤੁਹਾਨੂੰ?
6:30 ਵਜੇ।
ਕਿੰਨੇ ਵਜੇ ਤੁਹਾਨੂੰ ਨੋਟਿਸ ਆਇਆ ਇਹਦਾ ਬੋਲੀ ਦਾ?
ਨੋਟ 6:30 ਵਜੇ ਇੱਕ ਦਰਵਾਜ਼ੇ ਲਾਉਣ ਆਇਆ ਬੰਦਾ 20 ਤਰੀਕ ਨੂੰ, ਇਹ ਉਹ ਉੱਥੋਂ ਲਾ ਕੇ ਉਹਦਾ ਲਾ ਕੇ ਭੱਜ ਗਿਆ।
ਕਿੰਨੇ ਵਜੇ ਦਾ ਨੋਟਿਸ ਸੀ?
ਨੋਟ 4:30 ਦਾ।
ਸ਼ਾਮ ਦਾ 4:30।
4:30 ਵਜੇ ਵੀ ਤੁਹਾਡੀ ਬੋਲੀ ਹੋਣੀ ਆ। ਅਸੀਂ 4:30 ਵਜੇ ਉਹਦੇ ਬੈਠੇ ਉਡੀਕਦੇ ਵੀ ਚੱਲ ਉਰੇ ਆਉਣਗੇ ਆਪਣੀ ਸਾਂਝੀ ਜਗ੍ਹਾ ਤੇ, ਉੱਥੇ ਕੋਈ ਨਹੀਂ ਪਹੁੰਚਿਆ। ਜਦ ਸਾਨੂੰ ਪਤਾ ਲੱਗਿਆ ਇਹ ਤਾਂ ਵੀਡੀਓ ਦਫ਼ਤਰ ਬੈਠੇ ਨੇ, ਅਸੀਂ ਵੀਡੀਓ ਦਫ਼ਤਰ ਆ ਗਏ। ਵੀਡੀਓ ਦਫ਼ਤਰ ਅਸੀਂ ਅੰਦਰ ਵਗ ਕੇ ਮੇਰਾ ਬੇਟਾ ਸਾਨੂੰ ਧੱਕਾ ਮਾਰ ਕੇ ਬਾਹਰ ਕੱਢਤਾ, ਨਾਲ ਸਾਡੇ ਪੱਤਰਕਾਰ ਵੀਰ ਸੀ, ਉਹਨਾਂ ਨੂੰ ਵੀ ਕੱਢਤਾ।
ਹੋਊਗਾ ਫੈਸਲਾ ਉਹਨਾਂ
ਹੁਕਮ ਫੈਸਲਾ ਹੋਊਗਾ ਉਹਦੇ ਅਸੀਂ ਮੰਨਾਂਗੇ ਜੀ। ਉਹ ਬਜ਼ੁਰਗ ਢਿੱਲਾ ਪਿਆ, ਜੋ ਵੀ ਸਾਨੂੰ ਨਵਾਂ ਨੁਕਸਾਨ ਹੁੰਦਾ ਇਹ ਗੈਰੀ ਬਿਡਿੰਗ ਕਰ ਰਹੇ ਜੀ। ਜੋ ਸਾਡੇ ਪਿੰਡ ਦੇ ਨੇ ਲੱਖਾ ਸਿੰਘ, ਸੁਖਚੈਨ, ਅੰਮ੍ਰਿਤ, ਹਰਿੰਦਰ, ਇਹ ਬੰਦੇ ਸਾਨੂੰ ਬਹੁਤ ਤੰਗ ਕਰਦੇ ਨੇ ਜੀ। ਸਾਨੂੰ ਪਿੰਡ ਚੋਂ ਲਖਣ ਵੀ ਨਹੀਂ ਦਿੰਦੇ, ਇੰਨਾ ਹੀ ਸਾਨੂੰ ਘੇਰਦੇ ਵੀ ਨੇ, ਸਾਡੇ ਮੂਹਰੇ ਗੱਡੀ ਵੀ ਲਾਉਂਦੇ ਨੇ। ਦੋ ਚਾਰ ਵਾਰ ਸਾਡੇ ਗੱਡੀ ਵੀ ਲਾਈ ਹੈ ਜੀ, ਚਲੋ ਫਿਰ ਵੀ ਪਰੇ ਹੋ ਕੇ ਲੰਘ ਗਏ ਵੀ ਅਸੀਂ।
ਦਰਖਾਸਤ ਦਿੱਤੀ Police ਨੂੰ ਤੁਸੀਂ?
ਦਰਖਾਸਤ ਵੀ ਕੋਈ Police ਵਾਲਾ ਸੁਣਦਾ ਨਹੀਂ ਜੀ। ਇਹ ਤਾਂ ਰਾਤ ਡਿਊਟੀ ਸਾਹਿਬ ਨੇ ਸਾਨੂੰ ਧੱਕੇ ਮਾਰ ਮਾਰ ਬਾਹਰ ਕੱਢਿਆ। ਸਾਡੇ ਕੋਲ ਵੀਡੀਓ ਵੀ ਹੈ। ਜੋ ਵੀ ਸਾਡਾ ਕੋਈ ਨਵਾਂ ਨੁਕਸਾਨ ਹੋ, ਸਾਡਾ ਬਜ਼ੁਰਗ ਢਿੱਲਾ ਪਿਆ, ਜੇ ਉਹਨੂੰ ਕੋਈ ਗੱਲ ਹੁੰਦੀ ਹੈ ਟੈਨਸ਼ਨ 'ਚ ਤਾਂ ਇਹ ਗੈਰੀ ਬਿਡਿੰਗ ਕਰਾ ਦੇ।
ਟੋਬੇ ਦਾ ਮਾਮਲਾ ਪਾਇਆ ਹੈ ਇਹਨਾਂ ਦਾ। ਜਦੋਂ ਦੇ MLA ਸਾਹਿਬ ਬਣੇ ਨੇ, ਉਦੋਂ ਦੇ ਸਾਨੂੰ ਬਹੁਤ ਤੰਗ ਕਰ ਰਹੇ ਨੇ। ਸਾਡਾ ਇਹਨਾਂ ਦਾ ਜੀਣਾ ਮੁਸ਼ਕਲ ਕਰਿਆ ਪਿਆ। ਨਾ ਸਾਨੂੰ ਸਵੇਰੇ ਰੋਟੀ, ਨਾ ਸ਼ਾਮ ਰੋਟੀ, ਸਾਨੂੰ ਬਹੁਤ ਦੁਖੀ ਕਰ ਰੱਖਿਆ। ਪਹਿਲਾਂ ਪਿੰਡ ਲੈ ਗਏ, ਉੱਥੇ ਬੋਲੀ ਕਰਾਉਣ ਲੱਗ ਗਏ। ਉੱਥੇ Tehsildar ਨੇ ਬੋਲੀ ਨਹੀਂ ਕਰੀ, ਉਹ ਆ ਗਏ। ਉਹ ਕਹਿੰਦੇ ਕਾਨੂੰਨ ਤੋਂ ਬਾਹਰ ਕਰਾ ਰਹੇ ਹੋ ਤੁਸੀਂ ਬੋਲੀ, ਵੀ ਮੈਨੂੰ ਉੱਪਰੋਂ ਪ੍ਰੈਸ਼ਰ ਬਹੁਤ ਜ਼ਿਆਦਾ ਪੈ ਰਿਹਾ, ਵੀ ਮੈਂ ਉਹਦੇ ਕਰਕੇ ਬੋਲੀ ਕਰ ਰਿਹਾ। ਉਹ ਚਲੋ ਉਹਨਾਂ ਨੇ ਸਾਡੀ ਸੁਣੀ, ਉਹ ਆ ਗਏ। ਦੂਜੇ ਦਿਨ ਇਹਨਾਂ ਨੇ 4 ਵਜੇ ਨੋਟਿਸ ਲਾ ਕੇ ਜਦੇ ਲਾਤਾ, ਕੰਧ ਨੂੰ ਲਾ ਕੇ ਜਦੇ ਲਾ ਕੇ ਲਿਆ ਕੇ ਘਰ ਲਿਆ ਕੇ ਆ ਕੇ Amloh ਨੂੰ ਬੋਲੀ ਕਰਨ ਆ ਗਏ। ਉੱਥੇ ਕੁੰਡੇ ਲਾ ਕੇ ਇਹਨਾਂ ਨੇ ਤਿੰਨ, ਸਾਨੂੰ ਪਤਾ ਵੀ ਨਹੀਂ ਬੋਲੀ ਦਾ, ਆ ਕੇ ਤਿੰਨ ਜਣੇ ਆਪਦੇ ਅੰਦਰ ਵਾੜ ਕੇ ਇਹਨਾਂ ਨੇ ਆਪੇ ਬੋਲੀ ਕਰਾਤੀ। ਜਦੋਂ ਅਸੀਂ ਜ਼ਮੀਨ ਦੇ ਮਾਲਕ ਆ, ਸਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਬੋਲੀ ਹੋ ਰਹੀ ਆ, ਅਸੀਂ ਵੀ ਦੇ ਸਕਦੇ ਹਾਂ ਬੋਲੀ। ਸਾਨੂੰ ਇਹਨਾਂ ਨੇ ਕਿਉਂ ਨਹੀਂ ਪੁੱਛਿਆ?
ਜਦੋਂ ਦੂਜੀ ਧਿਰ ਦੇ ਲਖਵੀਰ ਸਿੰਘ ਨਾਲ ਗੱਲਬਾਤ ਹੋਈ ਤਾਂ ਉਹਨਾਂ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਸਾਬਕਾ Sarpanch ਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ ਵਿੱਚ ਕਿਸੇ ਵੀ ਰਾਜਨੀਤਿਕ ਨੇਤਾ ਦਾ ਕੋਈ ਵੀ ਦਬਾਅ ਨਹੀਂ ਹੈ।
ਨੇ ਸਾਰੇ ਝੂਠੇ ਨੇ, ਬੇਬੁਨਿਆਦ ਨੇ ਤੇ ਕਿਸੇ ਆਮ ਆਦਮੀ ਪਾਰਟੀ ਦਾ, ਕਿਸੇ ਸਿਆਸੀ ਨੇਤਾ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਜੀ। ਸਾਡੇ ਵੱਲੋਂ ਇਹ ਐਪਲੀਕੇਸ਼ਨ ਦਿੱਤੀ ਗਈ ਸੀ। ਸਾਡੇ ਪਿੰਡ ਦਾ ਟੋਭਾ 35 ਫੁੱਟ ਥੱਲੇ ਤੱਕ ਪੱਟਿਆ ਗਿਆ, ਵੱਡੇ ਲੈਵਲ 'ਤੇ ਮਾਈਨਿੰਗ ਹੋਈ ਆ, ਰੇਤਾ ਵੇਚਿਆ ਗਿਆ ਜੀ, ਉਹਦੇ ਵਿੱਚ ਇਹ ਫਸੇ ਨੇ।
ਸਾਡੇ ਹੱਕ 'ਚ ਹੋਇਆ ਸਾਰਾ ਕੁਛ। ਡਾਇਰੈਕਟਰ ਸਾਹਿਬ ਦੀ ਜੋ ਰਿਪੋਰਟ ਆਈ ਹੈ ਜੀ, ਉਹਦੇ ਵਿੱਚ ਇਹ ਦੋਸ਼ੀ ਕਰਾਰ ਹੋਇਆ। ਉਹ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਕਰੀ ਹੈ। ਜਿਹੜੀਆਂ ਧਮਕੀਆਂ ਵਾਲੀ ਗੱਲ ਕਰਦੇ ਵੀ ਸਾਨੂੰ ਘੇਰਦੇ ਜਾਂ ਕੁਛ, ਉਲਟ ਜੀ ਇਹ ਸਾਨੂੰ ਘੇਰਦੇ ਨੇ, ਠੀਕ ਆ ਜੀ। ਜਿੱਥੇ ਵੀ ਮਿਲਦੇ ਨੇ ਧਮਕੀਆਂ ਦਿੰਦੇ, ਅਸੀਂ ਤੁਹਾਨੂੰ ਵੀਡੀਓ ਤੱਕ ਮਤਲਬ ਵਾਇਰਲ ਕਰ ਦਾਂਗੇ। ਬਸ ਸਾਡੇ ਨਾਲ ਹੀ ਇਹ ਸਾਨੂੰ ਘੇਰਦਾ ਜੀ, ਸਾਡਾ ਕੋਈ ਅਸੀਂ ਤਾਂ ਬੱਚੇ ਹਾਂ ਜੀ, ਇਹ ਵੱਡੇ ਵੱਡੇ ਨੇ।
ਇੱਕ ਆਮ ਪਾਰਟੀ 'ਚ ਰਲਾਉਣ ਦੀ ਗੱਲ ਕਰਦੇ ਕਿ ਵਿੱਚ ਪਾਰਟੀ 'ਚ ਰਲਾਉਣ।
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ। ਆਮ ਆਦਮੀ ਪਾਰਟੀ 'ਚ ਰਲਾਉਣ ਦੀ ਗੱਲ ਤਾਂ ਆਪਾਂ ਤਾਂ ਕਰੀਏ ਜੇ ਉਹ ਆਮ ਆਦਮੀ ਪਾਰਟੀ 'ਚ ਆਏ ਨਾ ਹੋਣ। ਜੋ ਪ੍ਰਿਤਪਾਲ ਸਿੰਘ ਜੀ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਬ੍ਰਦਰ ਨੇ ਸਕੇ, ਹੁਣ ਨਾਲ ਰਹਿੰਦੇ ਨੇ 24 ਘੰਟੇ, ਅਤੇ ਉਹ ਆਮ ਆਦਮੀ ਪਾਰਟੀ 'ਚੋਂ ਕੱਢੇ ਗਏ ਨੇ ਜੀ। ਉਹਨਾਂ ਦੇ ਦੋਸ਼ ਲੱਗੇ ਨੇ ਕਿ ਉਹ ਪੈਸੇ ਲੈਂਦੇ ਸੀ ਜਾਂ ਪੁੱਠੇ ਸਿੱਧੇ ਕੰਮ ਕਰਾਉਂਦੇ ਸੀ, ਅਤੇ ਉਹ ਆਮ ਆਦਮੀ ਪਾਰਟੀ 'ਚੋਂ ਕੱਢੇ ਗਏ ਨੇ। ਤਾਂ ਸ਼ਾਮਲ ਤਾਂ ਤਾਂ ਕਰੀਏ ਨਾ ਜੇ ਕੱਢੇ ਨਾ ਹੋਣ।
ਉਹ ਕਹਿੰਦੇ ਕਿ ਰਾਜਨੀਤਿਕ ਐਮਐਲਏ ਦੇ ਦਬਾਅ ਕਾਰਨ ਸਾਡੇ
ਇਹੋ ਜਿਹੀ ਕੋਈ ਗੱਲ ਨਹੀਂ ਜੀ ਹੈ, ਰਾਜਨੀਤਿਕ ਕੋਈ ਦਬਾਅ ਨਹੀਂ। ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰੀ ਆ ਅਤੇ ਉਹਨਾਂ ਦੇ ਜੋ ਸਿੱਧ ਹੋਇਆ ਉਹਨਾਂ ਨੇ ਆਪਣੀ ਕਾਰਵਾਈ ਕਰ ਦਿੱਤੀ।
ਇਸ ਸੰਬੰਧੀ ਡੀਐਸਪੀ Amloh ਗੁਰਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਵੱਲੋਂ Tehsildar ਨੂੰ Police ਪ੍ਰੋਟੈਕਸ਼ਨ ਦੇਣ ਲਈ ਉਹਨਾਂ ਦੀ ਡਿਊਟੀ ਲਗਾਈ ਗਈ ਸੀ, ਜਦੋਂ ਕਿ ਉਹਨਾਂ ਨੂੰ ਜ਼ਮੀਨ ਦੀ ਬੋਲੀ ਬਾਰੇ ਕੋਈ ਜਾਣਕਾਰੀ ਨਹੀਂ ਹੈ।
Tehsildar ਸਾਹਿਬ ਵੱਲੋਂ ਨਾ ਕਿਸੇ ਜ਼ਮੀਨ ਦੀ ਨਿਲਾਮੀ ਕਰਾਈ ਜਾਣੀ ਸੀਗੀ, ਪਿੰਡ ਦੇ ਵਿੱਚ ਗਏ ਸੀ, ਉੱਥੇ ਨਿਲਾਮੀ ਹੋਈ ਨਹੀਂ ਗੀ ਤੇ ਸਾਡੇ ਕੋਲ ਤਾਂ ਸਿਕਿਉਰਿਟੀ ਮੰਗੀ ਸੀ ਇਹਨਾਂ ਨੇ। Tehsildar ਸਾਹਿਬ, ਮਾਨਯੋਗ ਡੀਸੀ ਸਾਹਿਬ ਕੰਨੀਓਂ, ਐਸਐਸਪੀ ਸਾਹਿਬ ਕੰਨੀਓਂ ਸਾਨੂੰ ਹੁਕਮ ਹੋਇਆ ਸੀ ਵੀ ਜਦੋਂ ਵੀ Tehsildar ਸਾਹਿਬ ਸਿਕਿਉਰਿਟੀ ਮੰਗੇ ਤੇ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ। ਤੇ ਉਹਦੇ ਲਈ ਅਸੀਂ ਜਦੋਂ ਵੀ ਮੰਗਣਗੇ ਜਾਂ ਮੰਗੀ ਸੀ, ਕੱਲ੍ਹ ਵੀ ਅਸੀਂ ਗਏ ਸੀ Tehsildar ਐਸਡੀਐਮ ਸਾਹਿਬ, ਬੀਡੀਪੀਓ ਸਾਹਿਬ ਦੇ ਦਫ਼ਤਰ, ਤੇ ਜੇ ਅੱਗੇ ਨੂੰ ਮੰਗਣਗੇ ਤਾਂ ਮਾਨਯੋਗ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਹੁਕਮ ਹੋਇਆ ਤਾਂ ਪਹੁੰਚਾਵਾਂਗੇ।
ਉਹ ਕਹਿੰਦੇ ਸਾਡੇ ਤੇ High Court 'ਚ ਸਾਡਾ ਮਾਮਲਾ ਚੱਲਦਾ ਸੀ, High Court ਦੇ ਵਿੱਚ ਮਾਮਲਾ ਚੱਲਣ ਤੋਂ ਬਾਅਦ Police ਪ੍ਰਸ਼ਾਸਨ ਨੇ ਉਹਨਾਂ ਧੱਕਾ ਕੀਤਾ ਗਿਆ।
ਨਹੀਂ, ਸਾਡਾ ਕੋਈ ਨਹੀਂ ਹੈਗਾ ਇਹਦੇ ਵਿੱਚ, ਉਹ ਮਾਨਯੋਗ ਕੋਰਟ ਨੇ ਦੇਖਣਾ ਜਾਂ Tehsildar ਸਾਹਿਬ, ਐਸਡੀਐਮ ਸਾਹਿਬ ਨੇ ਦੇਖਣਾ। ਨਿਲਾਮੀ ਦਾ ਸਾਡੇ ਨਾਲ ਕੋਈ ਮਤਲਬ ਨਹੀਂ, ਸਾਡਾ ਕੰਮ ਤਾਂ ਲਾਅ ਐਂਡ ਆਰਡਰ ਦੇਖਣਾ ਹੈ। ਸੋ ਜਿੱਥੇ ਪ੍ਰਸ਼ਾਸਨ ਵੱਲੋਂ ਲੋੜ ਹੋਏਗੀ, ਡੀਸੀ ਸਾਹਿਬ ਕੰਨੀਓਂ, ਐਸਡੀਐਮ ਸਾਹਿਬ ਕਰਨ, ਉੱਥੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਣੀ ਹੈ। ਬੋਲੀ ਕਰਾਉਣ ਦਾ ਸਾਡਾ ਕੋਈ ਮੈਟਰ ਨਹੀਂ ਗਾ, ਨਾ ਕੋਈ ਅਸੀਂ ਬੋਲੀ ਕਰਾਈ ਹੈ ਨਾ ਸਾਡਾ।
ਉਹ ਕਹਿੰਦੇ ਕਿ Police ਨੇ ਧੱਕਾ ਕੀਤਾ ਸਾਡੇ ਨਾਲ, ਕਿ ਸਾਨੂੰ ਬੋਲੀ ਵਿੱਚ ਸ਼ਾਮਲ ਨਹੀਂ ਕੀਤਾ, ਬਾਹਰ ਕੱਢਤਾ।
ਕਾਹਦੇ ਵਾਸਤੇ? ਸ਼ਾਮਲ ਉਹ Police ਦਾ ਕੰਮ ਹੀ ਨਹੀਂ ਜੀ ਬੋਲੀ ਕਰਾਉਣ ਦਾ ਜਾਂ ਸ਼ਾਮਲ ਕਰਾਉਣ ਦਾ, ਉਹ Tehsildar ਸਾਹਿਬ ਦਾ ਕੰਮ ਹੈ ਕਿਹੜੀਆਂ ਪਾਰਟੀਆਂ ਨੂੰ ਸ਼ਾਮਲ ਕਰਨਾ ਤੇ ਬੋਲੀ ਕਰਾਉਣੀ ਹੈ ਤੇ ਕਦੋਂ ਕਰਾਉਣੀ। ਸਾਡਾ ਕੰਮ ਨਹੀਂ ਹੈ ਕਿਸੇ ਨੂੰ ਸ਼ਾਮਲ ਕਰਨਾ ਜਾਂ ਕਿਸੇ ਨੂੰ ਬਾਹਰ ਕੱਢਣਾ।
ਇੱਕ ਐਮਐਲਏ ਦੇ ਵੀ ਦੋਸ਼ ਲਾ ਰਹੇ ਨੇ, ਐਮਐਲਏ ਤੇ ਵੀ ਰਾਜਨੀਤਿਕ ਪ੍ਰੈਸ਼ਰ ਨਾਲ ਇਹ Police ਕਰ ਰਹੀ ਹੈ।
ਉਹ ਮੈਂ ਕੀ ਦੱਸ ਸਕਦਾ ਉਹਦੇ ਵਾਸਤੇ ਜੀ, ਕੀ ਕਹਿੰਦੇ ਨੇ, ਕੌਣ ਕੀ ਕਹਿੰਦਾ। ਸਾਡਾ ਕੰਮ ਤਾਂ ਲਾਅ ਐਂਡ ਆਰਡਰ ਦੇਖਣਾ, ਸੋ ਅਸੀਂ ਲਾਅ ਐਂਡ ਆਰਡਰ ਹੀ ਦੇਖਿਆ ਹੈਗਾ ਤੇ ਜਦੋਂ ਗਾਂਹ ਨੂੰ ਵੀ ਲੋੜ ਪੈਗੀ ਤਾਂ ਉਹ ਵੀ ਜਾਵਾਂਗੇ। ਜਿਹੜਾ ਧੱਕਾ ਵਾਲਾ ਕੋਈ ਸਾਡੇ ਵੱਲੋਂ ਕਿਸੇ ਨਾਲ ਕੀਤੀ ਨਹੀਂ ਗਈ, ਨਾ ਅੱਗੇ ਕੀਤੀ ਜਾਵੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।